blue whale ਦੁਨੀਆ ਦਾ ਸਭ ਤੋਂ ਵੱਡਾ ਸਮੁੰਦਰੀ ਜਾਨਵਰ, ਜਿਸ ਦੀ ਲੰਬਾਈ 30 ਮੀਟਰ ਤੇ ਭਾਰ 150 ਟਨ ਹੁੰਦਾ ਹੈ, ਜਿਸ ਦਾ ਮਤਲਬ ਹੈ ਕਿ blue whale 30 ਹਾਥੀਆਂ ਦੇ ਬਰਾਬਰ ਹੋਵੇਗਾ ਤੇ ਇਸ ਦੀ ਇੰਨੀ ਲੰਬਾਈ ਹੈ ਕਿ ਇਸ ਨੂੰ ਨਾਪਣ ਲਈ ਇਸ ਨਾਲ ਤਿੰਨ ਵੱਡੀਆਂ ਬੱਸਾਂ ਲਾਈਆਂ ਜਾ ਸਕਦੀਆਂ ਹਨ। ਪਰ ਸਵਾਲ ਇਹ ਹੈ ਕਿ ਇਹ ਬਾਕੀ ਜਾਨਵਰਾਂ ਨਾਲੋਂ ਇੰਨਾ ਵੱਡਾ ਕਿਉਂ ਹੈ? ਤਾਂ ਜਵਾਬ ਹੈ ਐਵੋਲੂਸ਼ਨ। ਮਿਲੀਅਨ ਸਾਲਾਂ ਦੇ ਐਵੋਲੂਸ਼ਨ ਨੇ ਇਸ ਨੂੰ ਵੱਡਾ ਬਣਾਇਆ ਤਾਂ ਜੋ ਇਹ ਠੰਡੇ ਸਮੁੰਦਰਾਂ ਵਿੱਚ ਆਪਣੇ ਸਰੀਰ ਦੇ ਤਾਪਮਾਨ ਨੂੰ ਇੱਕੋ ਜਿਹਾ ਰੱਖ ਸਕੇ। ਸਮੁੰਦਰ ਵਿੱਚ ਰਹਿਣ ਵਾਲੇ ਜੀਵਾਂ ਨੂੰ ਵੱਡਾ ਸਰੀਰ ਠੰਡੇ ਪਾਣੀ ਵਿੱਚ ਸਰੀਰ ਦੇ ਤਾਪਮਾਨ ਨੂੰ ਬਚਾਉਣ ਲਈ ਮਿਲਿਆ। ਇਸੇ ਲਈ blue whale ਡਾਇਨੋਸਰਾਂ ਵਾਂਗ ਵੱਡੇ ਹੋ ਗਏ। ਇਸ ਕੋਲ ਕੋਈ ਵੀ ਦੰਦ ਨਹੀਂ ਹੁੰਦੇ, ਪਰ ਫਿਰ ਵੀ ਇਹ ਹਜ਼ਾਰਾਂ ਕ੍ਰਿਲ, ਛੋਟੀਆਂ ਮੱਛੀਆਂ ਵਰਗੇ 3-4 ਟਨ ਜੀਵ ਇਕੱਠੇ ਨਿਗਲ ਲੈਂਦਾ ਹੈ। ਇਹ ਸਿਰਫ ਮੂੰਹ ਖੋਲ੍ਹ ਕੇ ਪਾਣੀ ਅੰਦਰ ਖਿੱਚਦਾ ਹੈ, ਫਿਰ ਬਲੀਨ ਨਾਲ ਪਾਣੀ ਕੱਢ ਦਿੰਦਾ ਹੈ, ਪਰ ਮੱਛੀਆਂ ਫਸ ਜਾਂਦੀਆਂ ਹਨ। blue whale ਵੱਡਾ ਤਾਂ ਹੈ, ਪਰ ਸਲੋ ਅਤੇ ਪੀਸਫੁਲ ਹੈ। ਇਹ ਇਨਸਾਨਾਂ ਤੇ ਬੇਵਜ੍ਹਾ ਹਮਲਾ ਨਹੀਂ ਕਰਦਾ।